ਸਭ ਠੀਕ ਠਾਕ ਹੋਵੋਗੇ। ਸਾਡੇ ਚੈਨਲ ਦਾ ਨਾਮ ਹੈ you and ਮੀ। ਅੱਜ ਅਸੀਂ ਲੈ ਕੇ ਹਾਜ਼ਰ ਹੋਏ ਹਾਂ 26 ਜਨਵਰੀ 1986 ਦੀ ਇੱਕ 2 ਮਿੰਟ ਦੀ ਵੀਡੀਓ ਹੈ, ਜਿਹਦੇ ਵਿੱਚ ਇਹ ਉਸ ਟਾਈਮ ਦੀ ਵੀਡੀਓ ਹੈ ਜਦੋਂ 1984 ਵਿੱਚ ਬਲੂ ਸਟਾਰ ਹੋਇਆ ਸੀ। ਬਲੂ ਸਟਾਰ ਦੇ ਵਿੱਚ ਅਨੇਕਾਂ ਹੀ ਸਿੱਖ ਮਾਰੇ ਗਏ ਸੀ। ਉਸ ਟਾਈਮ ਸਰਕਾਰ ਇੰਦਰਾ ਗਾਂਧੀ ਦੀ ਸੀ ਅਤੇ ਗੌਰਮੈਂਟ ਨੇ ਦਰਬਾਰ ਸਾਹਿਬ 'ਤੇ ਹਮਲਾ ਕਰਿਆ ਸੀਗਾ। ਉਸ ਬਲੂ ਸਟਾਰ ਤੋਂ ਬਾਅਦ ਸਰਕਾਰ ਦੀਆਂ ਗਤੀਵਿਧੀਆਂ ਦੁਆਰਾ ਮਤਲਬ ਉੱਥੇ ਇੱਕ ਅਕਾਲ ਤਖਤ ਬਣਾਇਆ ਗਿਆ ਸੀ, ਜਿਹੜਾ 1984 ਦੇ ਵਿੱਚ ਢਹਿ ਢੇਰੀ ਹੋ ਗਿਆ ਸੀਗਾ। ਅਤੇ ਉਹ ਢਹਿ ਢੇਰੀ ਹੋਣ ਤੋਂ ਬਾਅਦ ਸਰਕਾਰ ਨੇ ਆਪਦੀ ਤਰਫੋਂ ਮਤਲਬ ਸਿੱਖਾਂ ਦੇ ਨਾਲ ਹਮਦਰਦੀ ਦਿਖਾਉਂਦੇ ਹੋਏ, ਜਾਂ ਐਂ ਕਹਿ ਦਈਏ ਵੀ ਸਿੱਖਾਂ ਦੇ ਪ੍ਰਤੀ ਆਪਣਾ ਉਹ ਕਰਦੇ ਹੋਏ, ਦੁੱਖ ਪ੍ਰਗਟਾਉਂਦੇ ਹੋਏ ਅਕਾਲ ਤਖਤ ਦੀ ਉਸਾਰੀ ਕਰਵਾਈ ਸੀ। ਉਹ ਉਸਾਰੀ ਗੌਰਮੈਂਟ ਨੇ ਆਪਦੇ ਅਨੁਸਾਰ ਕਰਵਾਈ ਸੀ ਵੀ ਕਿ ਕੁਛ ਇੱਦਾਂ ਦਾ ਡਿਜ਼ਾਇਨ ਬਣਾ ਤਾ ਸੀ ਵੀ ਜਿਹੜਾ ਸਿੱਖ ਸੰਗਤ ਨੂੰ ਪਸੰਦ ਨਹੀਂ ਆਇਆ ਸੀ। ਬੋਲ ਪਿਆ ਕਰੋ। ਉਹਨਾਂ ਨੂੰ ਪਸੰਦ ਨਹੀਂ ਆਇਆ ਸੀ ਉਸ ਟਾਈਮ ਸਿੱਖ ਸੰਗਤ ਨੂੰ।
ਅੱਛਾ ਜੀ।
ਅਤੇ ਉਹਦੇ ਵਿੱਚ ਕੀ ਹੋਇਆ ਸੀਗਾ ਵੀ ਫਿਰ ਇਹ ਜਿਹੜਾ 26 ਜਨਵਰੀ 1986 ਵਿੱਚ ਇੱਕ ਇਕੱਠ ਹੋਇਆ ਸੀ, ਜਿਹੜੀ ਆਹ ਆਪਾਂ ਨੇ ਵੀਡੀਓ ਹੁਣ ਦੇਖਣੀ ਹੈਗੀ। ਅਤੇ ਉਹਦੇ ਵਿੱਚ ਸਿੱਖ ਸੰਗਤ ਤੁਸੀਂ ਦੇਖ ਰਹੇ ਹੋਗੇ, ਉਹ ਫੋਟੋ ਲੱਗੀ ਹੈ ਸਾਹਮਣੇ ਵੀ ਸਾਰਾ ਹੀ ਪੰਜਾਬ ਇਕੱਠਾ ਹੋ ਕੇ ਦੂਰੋਂ ਪਾਰੋਂ ਜਿੰਨੀ ਵੀ ਸੰਗਤ ਸੀਗੀ ਉਹ ਸਾਰੀ ਦਰਬਾਰ ਸਾਹਿਬ 'ਤੇ, ਅੰਮ੍ਰਿਤਸਰ ਦਰਬਾਰ ਸਾਹਿਬ ਇਕੱਠੀ ਹੋਈ ਸੀਗੀ।
ਓਕੇ।
ਅਤੇ ਸਾਰਿਆਂ ਨੇ ਦੇਖ ਲਿਆ ਦਸਤਾਰਾਂ ਬੰਨ੍ਹੀਆਂ, ਕੋਈ ਵੀ ਨੰਗੇ ਸਿਰ ਹੈ ਨਹੀਂ ਗਾ। ਅਤੇ ਉਹਨਾਂ ਨੇ ਮਤਲਬ ਸਰਕਾਰ ਦਾ ਵਿਰੋਧ ਕੀਤਾ ਵੀ ਜਿਹੜਾ ਇਹ ਅਕਾਲ ਤਖਤ ਹੈ ਸਿੱਖ ਸੰਗਤ ਨੂੰ ਕੀ ਹੈ ਵੀ ਪਸੰਦ ਨਹੀਂ ਹੈਗਾ, ਵੀ ਮਤਲਬ ਸਾਨੂੰ ਮਨਜ਼ੂਰ ਨਹੀਂ ਹੈਗਾ।
ਠੀਕ।
ਅਤੇ ਇਹ ਵੀ ਅਸੀਂ ਗੌਰਮੈਂਟ ਦੇ ਇਸ ਬਣਾਏ ਅਕਾਲ ਤਖਤ ਨੂੰ ਪ੍ਰਵਾਨ ਨਹੀਂ ਕਰਦੇ। ਅਤੇ ਇਕੱਠ ਵਿੱਚ ਇਹ ਹੋਇਆ ਸੀਗਾ, ਸਮਝੌਤਾ ਹੋਇਆ ਸੀ ਵੀ ਅਸੀਂ ਜਿਹੜਾ ਅਕਾਲ ਤਖਤ ਹੈਗਾ ਉਹ ਆਪਦੇ ਅਨੁਸਾਰ ਆਪਦੇ ਪੈਸੇ ਲੱਗਦੇ ਆ ਉੱਤੇ ਲਾ ਕੇ ਆਪਦੇ ਫੰਡਾਂ ਦੇ ਨਾਲ, ਆਪਣੀਆਂ ਦਾਨ ਪੇਟੀਆਂ ਦੇ ਨਾਲ ਵੀ ਇਹ ਸਰਕਾਰ ਜਿਹੜਾ ਅਕਾਲ ਤਖਤ ਆ ਸਿੱਖ ਸੰਗਤ ਆਪਣੇ ਆਪ ਬਣਾਵੇਗੀ।
ਓਕੇ।
ਵੀ ਅਸੀਂ ਆਹ ਅਕਾਲ ਤਖਤ ਹੈ ਜਿਹੜਾ ਹੁਣ ਉੱਥੇ ਬਣਿਆ ਹੋਇਆ ਗਾ ਉਹ ਸਿੱਖ ਸੰਗਤ ਨੇ ਆਪਦੇ ਆਪ ਬਣਾਇਆ ਅਤੇ ਉਹ ਜਿਹੜਾ ਸਰਕਾਰ ਦਾ ਬਣਾਇਆ ਹੋਇਆ ਅਕਾਲ ਤਖਤ ਸੀਗਾ ਅਤੇ ਉਹ ਸਿੱਖ ਸੰਗਤ ਨੇ ਮਨਜ਼ੂਰ ਨਹੀਂ ਕੀਤਾ ਅਤੇ ਵੀ ਸਾਨੂੰ ਇਹ ਪਸੰਦ ਨਹੀਂ ਹੈਗਾ। ਠੀਕ ਹੈ।
ਮਨਜ਼ੂਰ ਕਾਹਤੋਂ ਨੀ ਕੀਤਾ ਜੀ?
ਵੀ ਉਹ ਸਰਕਾਰ ਨੇ ਉਹ ਆਪਦੇ ਆਪ ਅਨੁਸਾਰ ਬਣਾਇਆ ਸੀਗਾ, ਢਾਂਚਾ ਉਹਦਾ ਉੱਦਾਂ ਦਾ ਬਣਾ ਤਾ ਸੀਗਾ ਵੀ ਇਹ ਤੇ ਸੰਗਤ ਨੇ ਕਿਹਾ ਵੀ, ਸਿੱਖ ਸੰਗਤ ਨੇ ਕਿਹਾ ਵੀ, ਸਿੱਖ ਜਥੇਬੰਦੀਆਂ ਨੇ ਕਿਹਾ ਜਾਂ ਅਕਾਲ ਵੀ ਜਿਹੜਾ ਅਕਾਲ ਤਖਤ ਹੈ ਉਹ ਸਾਡੇ ਗੁਰੂ ਦਾ ਅਕਾਲ ਤਖਤ ਹੈ, ਉਹ ਅਸੀਂ ਆਪਣੇ ਆਪ ਆਪਣੇ ਪੈਸੇ ਦੇ ਨਾਲ, ਆਪਣੇ ਫੰਡਾਂ ਦੇ ਨਾਲ ਜਾਂ ਸਿੱਖ ਸੰਗਤ ਜੋ ਵੀ ਦਾਨ ਤਿਲ ਫੁੱਲ ਭੇਟਾ ਕਰੂਗੀ, ਦਾਨ ਕਰੂਗੀ, ਉਹਦੇ ਨਾਲ ਅਸੀਂ ਇਹ ਅਕਾਲ ਤਖਤ ਬਣਾਵਾਂਗੇ। ਤੇ ਆਪਾਂ ਇਹ ਦੇਖ ਲਾਂਗੇ ਵੀਡੀਓ, ਤੇ ਇਹਦੇ ਵਿੱਚ ਆਪਾਂ ਦੇਖਾਂਗੇ ਵੀ ਸਿੱਖ ਸੰਗਤ ਕਿੰਨੀ ਇਕੱਠੀ ਹੋਈ ਹੋਈ ਹੈ। ਤੇ ਸਿਰਫ 2 ਮਿੰਟ ਦੀ ਵੀਡੀਓ ਹੈ। ਤੇ ਨਾਲ ਅਸੀਂ ਇਹ ਵੀ ਕਹਾਂਗੇ ਵੀ ਸਾਡਾ ਜਿਹੜਾ ਚੈਨਲ ਹੈ ਉਹ you and me, ਇਹਨੂੰ ਲਾਈਕ ਕਰਿਆ ਕਰੋ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ, ਲਾਈਕ ਵੀ ਕਰੋ, ਸਬਸਕ੍ਰਾਈਬ ਵੀ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਕ ਇਹ ਵੀ ਕਹਾਂਗੇ ਵੀ ਕੋਈ ਆਪਣੇ ਪਸੰਦ ਦੀ ਵੀਡੀਓ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਭੇਜਿਆ ਕਰੋ, ਜਾਂ ਉਹਦਾ ਨਾਮ ਲਿਖ ਕੇ ਜਾਂ ਉਹ ਵੀਡੀਓ ਦਾ ਨਾਮ ਲਿਖ ਕੇ ਜਾਂ ਕੋਈ ਉਹਦਾ ਲਿੰਕ ਭੇਜੋ, ਤਾਂ ਜੋ ਅਸੀਂ ਉਹਦੇ ਉੱਤੇ ਤੁਹਾਡੀ ਵੀਡੀਓ 'ਤੇ ਰਿਐਕਸ਼ਨ ਵੀਡੀਓ ਬਣਾ ਕੇ ਤੁਹਾਨੂੰ ਭੇਜ ਸਕੀਏ। ਕਮੈਂਟ ਕਰੋਗੇ ਤਾਂ ਉਹਦਾ ਅਸੀਂ ਨਾਲ ਦੀ ਨਾਲ ਕਮੈਂਟ ਵਾਲੇ ਦਾ ਨਾਮ ਵੀ ਲਿਆ ਕਰਾਂਗੇ। ਤੇ ਹੁਣ ਅਸੀਂ ਦੇਖਦੇ ਹਾਂ ਵੀਡੀਓ 26 ਜਨਵਰੀ 1986 ਦੀ। ਠੀਕ ਹੈ ਜੀ, ਚਲੋ ਕਰਦੇ ਹਾਂ ਸ਼ੁਰੂਆਤ।
ਇਹ 26 ਜਨਵਰੀ 1986 ਦਾ ਠਾਠਾਂ ਮਾਰਦਾ ਇਕੱਠ ਅੱਜ ਹਿੰਦੁਸਤਾਨ ਦੀ ਸਰਕਾਰ ਨੂੰ ਚੈਲੰਜ ਕਰ ਰਿਹਾ ਹੈ ਕਿ ਐ ਸਰਕਾਰ, ਤੇਰਾ ਬਣਾਇਆ ਹੋਇਆ ਇਹ ਅਕਾਲ ਤਖਤ, ਅੱਜ ਇਹ ਇਕੱਠ ਪਰਵਾਹ ਨਹੀਂ ਕਰਦਾ ਔਰ ਨਵੇਂ ਸਿਰਿਓਂ ਇਹ ਇਕੱਠ ਦਸਾਂ ਨੌਹਾਂ ਦੀ ਕਮਾਈ ਕਰਕੇ ਅਕਾਲ ਤਖਤ ਦੀ ਦੁਬਾਰਾ ਉਸਾਰੀ ਕਰੇਗਾ। ਇਹ ਹਨ
ਇੱਕ ਤੁਰਕ ਸੋਹਣੀ ਜਿਹੀ ਜਗ੍ਹਾ ਹੈ।
ਇਹ 26 ਜਨਵਰੀ 1986 ਦਾ ਠਾਠਾਂ ਮਾਰਦਾ ਇਕੱਠ ਅੱਜ ਹਿੰਦੁਸਤਾਨ ਦੀ ਸਰਕਾਰ ਨੂੰ ਚੈਲੰਜ ਕਰ ਰਿਹਾ ਹੈ ਕਿ ਐ ਸਰਕਾਰ, ਤੇਰਾ ਬਣਾਇਆ ਹੋਇਆ ਇਹ ਅਕਾਲ ਤਖਤ ਅੱਜ ਇਹ ਇਕੱਠ ਪ੍ਰਵਾਨ ਨਹੀਂ ਕਰਦਾ ਔਰ ਨਵੇਂ ਸਿਰਿਓਂ ਇਹ ਇਕੱਠ ਦਸਾਂ ਨੌਹਾਂ ਦੀ ਕਮਾਈ ਕਰਕੇ ਅਕਾਲ ਤਖਤ ਦੀ ਦੁਬਾਰਾ ਉਸਾਰੀ ਕਰੇਗਾ।
ਇਹ ਮੀਰੀ ਪੀਰੀ ਦੇ ਦੀਵਾਨ ਨਿਸ਼ਾਨ ਸਾਹਿਬ ਦਾ ਸੀ ਜੀ। ਤੁਸੀਂ ਦੱਸੋ ਕੀ ਦੇਖਿਆ, ਮਤਲਬ ਕਿੱਦਾਂ ਦੀ ਲੱਗੀ ਵੀਡੀਓ? ਕਿਉਂ ਸਰਕਾਰ ਨੇ ਕਿਉਂ ਨਹੀਂ ਮਨਜ਼ੂਰ ਕਰਿਆ ਸੀ? ਇਸ ਕਰਕੇ ਨਹੀਂ ਮਨਜ਼ੂਰ ਕਰਿਆ ਸਰਕਾਰ ਦਾ ਉਹ ਮਤਲਬ ਢਾਂਚਾ ਉੱਦਾਂ ਦਾ ਹੈ ਨਹੀਂ ਸੀ ਜਿੱਦਾਂ ਸੰਗਤ ਚਾਹੁੰਦੀ ਸੀਗੀ।
ਅੱਛਾ ਜੀ।
ਤਾਂ ਕਰਕੇ ਸਰਕਾਰ ਦਾ ਉਹਨਾਂ ਨੇ ਵਿਰੋਧ ਕੀਤਾ ਅਤੇ ਸਰਕਾਰ ਨੂੰ ਕਿਹਾ ਵੀ ਅਸੀਂ ਤੁਹਾਡੇ ਜਿਹੜਾ ਅਕਾਲ ਤਖਤ ਹੈ ਬਣਾਇਆ ਹੋਇਆ, ਵੀ ਇਹਨੂੰ ਅਸੀਂ ਮਨਜ਼ੂਰ ਨਹੀਂ ਕਰਦੇ ਅਤੇ ਅਸੀਂ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੱਢ ਕੇ, ਜੋ ਹਰ ਸਾਲ ਸਿੱਖ ਕੱਢਦਾ ਗਾ, ਹਰ ਮਹੀਨੇ ਜਾਂ ਆਪਣੀ ਜਿੰਨੀ ਵੀ ਕਮਾਈ ਹੁੰਦੀ ਹੈ ਸਾਲ ਛਮਾਹੀ 'ਤੇ, ਉਹਦੇ ਨਾਲ ਇਹ ਅਕਾਲ ਤਖਤ ਜਿਹੜਾ ਹੁਣ ਉੱਥੇ ਦਰਬਾਰ ਸਾਹਿਬ ਬਣਿਆ ਹੋਇਆ ਗਾ, ਉਹ ਬਣਾਇਆ ਅਤੇ ਬਹੁਤ ਹੀ ਸੋਹਣਾ ਬਣਿਆ ਹੋਇਆ। ਤੁਸੀਂ ਦੇਖਿਆ ਵੀ ਹੋਣਾ, ਗਏ ਸੀਗੇ।
ਅੱਛਾ ਜੀ।
ਅਤੇ ਉਹ ਮਤਲਬ ਉੱਦਾਂ ਦਾ ਬਣਾਇਆ ਸੀ ਫਿਰ ਉਹਨਾਂ ਨੇ, ਅਤੇ ਸਰਕਾਰ ਦੇ ਬਣਾਏ ਹੋਏ ਅਕਾਲ ਤਖਤ ਨੂੰ ਉਹਨਾਂ ਨੇ ਮਨਜ਼ੂਰ ਨਹੀਂ ਕੀਤਾ ਸੀ। ਅਤੇ ਠੀਕ ਹੈ ਜੀ।
ਠੀਕ ਹੈ ਜੀ।
ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਜੇ ਸਾਡੀ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ ਅਤੇ ਲਾਈਕ ਵੀ ਕਰਿਓ। ਧੰਨਵਾਦ ਜੀ। ਵਾਹਿਗੁਰੂ। ਠੀਕ ਹੈ।
ਠੀਕ ਹੈ ਜੀ।